ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦੋ ਮੇਨ ਕੈਂਪੇਨਸ ਪੰਜਾਬ ਦੇ ਵਿੱਚ ਲਾਂਚ ਕੀਤੀਆਂ ਗਈਆਂ, ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ। ਸੋ ਇਹਦੇ ਵਿੱਚ ਸਪੈਸ਼ਲ ਆਪਰੇਸ਼ਨ 3 ਦਿਨ ਦਾ ਚੱਲ ਰਿਹਾ ਪ੍ਰਹਾਰ 2, ਔਰ ਇਹਦੇ ਵਿੱਚ ਬੜੀ ਵਧੀਆ ਸਕਸੈਸ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਕੱਲ ਵੀ ਆਪਾਂ 116 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਸੀ, ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਔਰ ਤੁਹਾਡੇ ਸਾਹਮਣੇ ਕੱਲ ਵੀ ਵੱਡੀਆਂ ਰਿਕਵਰੀਆਂ ਹੋਈਆਂ ਸੀ, 6 ਪਿਸਟਲ ਸੀਗੇ ਔਰ ਉਹ 11,90,000 ਡਰੱਗ ਮਨੀ ਸੀ। ਅੱਜ ਵੀ ਹੁਣ ਤੱਕ 145 ਜਿਹੜੇ ਆ ਕ੍ਰਿਮੀਨਲਸ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੇ 2 ਤੇ। ਸੋ ਕੱਲ ਨਾਲੋਂ ਵੀ ਵੱਧ ਅੱਜ ਗ੍ਰਿਫਤਾਰੀਆਂ ਹੋਈਆਂ। ਤੇ ਜੇ ਰਿਕਵਰੀ ਦੇਖੀਏ ਤਾਂ ਹਾਫ ਕੇਜੀ ਤੋਂ ਵੱਧ ਮੈਟਾਫੇਟਾਮਾਈਨ ਆਈਸ ਜਿਹਨੂੰ ਕਹਿੰਦੇ ਆ, ਦੋ ਸੋਫਿਸਟੀਕੇਟਡ ਪਿਸਟਲ ਨੇ ਗਲੌਕ ਦੇ 9 mm ਦੇ, ਤੇ ਹੋਰ ਵੀ ਜਿਹੜੀਆਂ ਰਿਕਵਰੀਜ਼ ਨੇ ਉਹ ਜਿਹੜੀਆਂ ਐਕਸਾਈਜ਼ ਦੀਆਂ ਜਾਂ ਹੋਰ ਈਵਨ ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ। ਸੋ ਸਾਰੀਆਂ ਚੀਜ਼ਾਂ ਦੇ ਉੱਤੇ ਪੂਰਾ ਨਕੇਲ ਪਾਈ ਗਈ ਹੈ। ਦੋ ਪੀਓ ਵੀ ਫੜੇ ਗਏ ਅੱਜ। ਸੋ ਆਪਾਂ ਜੇ ਦੇਖੀਏ ਤਾਂ 116 ਤੋਂ ਬਾਅਦ ਅੱਜ 145 ਬੰਦੇ ਫੜੇ ਜਾਣਾ ਔਰ ਰਿਕਵਰੀਜ਼ ਜਿਹੜੀਆਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਇਨ ਹੋ ਰਹੀ ਸੀ ਮੈਟਾਫੇਟਾਮਾਈਨ ਆਈਸ, ਜਿਹਨੂੰ ਕਿ ਤੁਸੀਂ ਜਾਣਦੇ ਹੋ ਵੀ ਉਹਦੀ 5 ਗੁਣਾ ਵੱਧ ਜਿਹੜੀ ਕਮਰਸ਼ੀਅਲ ਦੀ ਕੁਆਂਟੀਟੀ ਹੈ ਹੀਰੋਇਨ ਦੀ। ਜੇ 50 ਗ੍ਰਾਮ ਮੈਟਾਫੇਟਾਮਾਈਨ ਕਮਰਸ਼ੀਅਲ ਹੈ ਤਾਂ 250 ਗ੍ਰਾਮ ਹੀਰੋਇਨ ਕਮਰਸ਼ੀਅਲ ਹੈ। ਸੋ ਆਪਾਂ ਸਮਝ ਸਕਦੇ ਹਾਂ ਕਿ ਉਹਦੀ ਪੋਟੈਂਸੀ ਕਿੰਨੀ ਜ਼ਿਆਦਾ ਹੈ ਔਰ ਇਹ ਲੈਬ ਦੇ ਵਿੱਚ ਬਣਦੀ ਹੈ। ਇਹ ਵੀ ਅਸੀਂ ਬੜਾ ਇੰਪੋਰਟੈਂਟ ਇੱਕ ਜਿਹੜਾ ਕ੍ਰਾਸ ਬਾਰਡਰ ਡਿਸਮੈਂਟਲ ਕੀਤਾ ਨੈਟਵਰਕ, ਔਰ ਮੀਡੀਆ ਨੂੰ ਮੈਂ ਭੇਜਿਆ ਵੀ ਹੈ ਆਲਰੇਡੀ। ਉਹਦੇ 'ਚ ਮੇਨ ਇੰਟਰਨੈਸ਼ਨਲ ਬਾਰਡਰ ਤੇ ਉਹੀ ਸਿਗਨਲ ਐਪ ਦੇ ਰਾਹੀਂ ਆਸਟ੍ਰੇਲੀਆ ਬੈਠਾ ਇੱਕ ਬੰਦਾ ਇਹ ਕੰਮ ਕਰ ਰਿਹਾ ਸੀ। ਤੋ ਇਸ ਤੋਂ ਇਲਾਵਾ ਜਿੰਨੀ ਰੇਡਿੰਗ ਪਾਰਟੀਆਂ ਨੇ, ਸਾਰੇ ਸਾਡੇ ਡੀਸੀਪੀ ਸਾਹਿਬਾਨ ਤਿੰਨੋਂ, ਏਡੀਸੀਪੀ 3 ਜ਼ੋਨਲ ਔਰ ਏਸੀਪੀ ਸਬ ਡਿਵੀਜ਼ਨ ਔਰ ਜਿੰਨੇ ਵੀ SHO, CIA staff, specialised staff, PO staff, ਸਾਰਿਆਂ ਦੇ ਮੁਲਾਜ਼ਮਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ। ਹੁਣੀ ਮੈਂ ਆ ਕੇ ਡੀਬਰੀਫਿੰਗ ਲਈ ਹੈ ਆਪਣੇ ਮੁਲਾਜ਼ਮਾਂ ਤੋਂ, ਉਹਨਾਂ ਵੱਲੋਂ ਵੀ ਅੱਛੇ ਸੁਝਾਅ ਦਿੱਤੇ ਗਏ ਨੇ। ਉਹਨਾਂ ਨੂੰ ਹੌਸਲਾ ਅਫਜ਼ਾਈ ਵਾਸਤੇ ਕਮੈਂਡੇਸ਼ਨ ਸਰਟੀਫਿਕੇਟ ਮੇਰੇ ਵੱਲੋਂ ਇਸ਼ੂ ਕੀਤੇ ਗਏ ਹੈ ਉਹਨਾਂ ਨੂੰ ਇਨਾਮ ਵੱਲੋਂ। ਔਰ ਪਬਲਿਕ ਨਾਲ ਇੱਥੇ ਆਪਾਂ ਹਾਊਸਿੰਗ ਬੋਰਡ ਕਾਲੋਨੀ ਰਣਜੀਤ ਐਵਨਿਊ 'ਚ ਹੈਗੇ ਆ, ਕਿਉਂਕਿ ਟੈਨੈਂਟ ਵੈਰੀਫਿਕੇਸ਼ਨ ਨੂੰ ਅਸੀਂ ਅੱਜ ਰੱਖਿਆ ਸੀ। ਕੱਲ ਆਪਾਂ ਰੇਲਵੇ ਸਟੇਸ਼ਨ ਚੈੱਕ ਕੀਤਾ ਸੀ। ਪਬਲਿਕ ਨਾਲ ਵੀ ਇੰਟਰੈਕਸ਼ਨ ਕੀਤੀ ਗਈ ਔਰ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ। ਤੁਸੀਂ ਵੀ ਸਾਰੇ ਸੀਗੇ, ਬੜਾ ਓਪਨਲੀ ਆਪਾਂ ਸਾਰਿਆਂ ਨੂੰ ਗੱਲ ਪੁੱਛੀ ਹੈ, ਕੋਈ ਕਲੋਜ਼ ਡੋਰ ਨਹੀਂ ਗੱਲਾਂ ਕੀਤੀਆਂ। ਪਬਲਿਕ ਨੇ ਪੁਲਿਸ ਦੇ ਐਕਸ਼ਨ ਨੂੰ ਬੜੀ ਉਹਦੀ ਸਰਾਹਨਾ ਕੀਤੀ ਹੈ। ਸੋ ਮੈਂ ਵੀ ਇਹ ਆਸ ਕਰਦਾ ਕਿ ਹੋਰ ਵੀ ਪਬਲਿਕ ਪੁਲਿਸ ਜਿਹੜੀ ਆ ਆਪਸ 'ਚ ਮਿਲੇਗੀ, ਕਿਉਂਕਿ ਕੋਈ ਵੀ ਪੁਲਿਸ ਦਾ ਸਿਸਟਮ ਜਿਹੜਾ ਵਿਦਆਊਟ ਪਬਲਿਕ ਸਪੋਰਟ ਕਾਮਯਾਬ ਨਹੀਂ ਹੁੰਦਾ। ਕੰਨ ਤੇ ਅੱਖਾਂ ਸਾਡੇ ਪਬਲਿਕ ਹੀ ਨੇ। ਔਰ ਜਿਹੜਾ ਅੱਜ ਇੱਥੇ ਆਪਣਾ ਸਾਡਾ ਆਪਰੇਸ਼ਨ ਚੱਲਿਆ, ਇਹਦੇ ਨਾਲ ਨੈਚੁਰਲੀ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਮਾਲਕ ਮਕਾਨ ਨੇ, ਬਾਰ-ਬਾਰ ਆਪਾਂ ਅਪੀਲ ਕਰਨ ਦੇ ਬਾਵਜੂਦ ਆਪਾਂ ਇਨਫੋਰਮੇਸ਼ਨ ਜਿਹੜੀ ਹੈ ਟੈਨੈਂਟਸ ਦੀ ਜਾਂ ਪੀਜੀਜ਼ ਦੀ ਨਹੀਂ ਰੱਖਦੇ, ਉਹ ਸਾਡੇ ਸਾਰਿਆਂ ਵਾਸਤੇ ਹੀ ਖਤਰਾ ਹੈ। ਔਰ ਇਸ ਕਰਕੇ ਇਹ ਅਸੀਂ ਐਕਸ਼ਨ ਵੀ ਲੈਂਦੇ ਹਾਂ, ਬਟ ਫਿਰ ਬਾਰ-ਬਾਰ ਮੈਂ ਵਾਰਨ ਕਰਦਾ, ਬਰੀਫ ਕਰਦਾ, ਕਾਉਂਸਲ ਕਰ ਰਿਹਾ ਤੁਹਾਡੇ ਮਾਧਿਅਮ ਨਾਲ ਕਿ ਤੁਸੀਂ ਜੇ ਕੋਈ ਇਹੋ ਜਿਹੀ ਚੀਜ਼ ਆਪਣੇ ਕਿਰਾਏਦਾਰ ਰੱਖਦੇ ਆ, ਟੈਨੈਂਟਸ, ਉਹਨਾਂ ਦੀ ਪੂਰੀ ਇਨਫੋਰਮੇਸ਼ਨ, ਆਧਾਰ ਕਾਰਡ, ਫੋਨ ਨੰਬਰ ਔਰ ਚੈੱਕ ਹੋਵੇ ਜ਼ਰੂਰ ਕਿ ਫੋਨ ਨੰਬਰ ਜਿਹੜਾ ਹੈਗਾ ਉਹ ਚੱਲਦਾ ਹੋਵੇ, ਕੋਈ ਗਲਤ ਨੰਬਰ ਲਿਖਾ ਦਿੰਦਾ ਕਈ ਵਾਰ, ਜਿਵੇਂ ਹੋਟਲ ਵਗੈਰਾ 'ਚ ਵੀ ਆਪਾਂ ਦੇਖਿਆ। ਸੋ ਇਹ ਬੜੀਆਂ ਬੇਸਿਕ ਛੋਟੀ ਛੋਟੀਆਂ ਗੱਲਾਂ ਜਿਹਦੇ ਨਾਲ ਬੜਾ ਫਰਕ ਪੈਂਦਾ। ਔਰ ਦੂਜੀ ਗੱਲ, ਅਸੀਂ ਜਿਹੜਾ ਮੇਨ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੀ ਆਪਾਂ ਨੂੰ, ਪ੍ਰਾਈਵੇਟ ਕੱਪੜਿਆਂ ਦੇ ਵਿੱਚ ਅਸੀਂ ਸਕੁਆਡਸ ਬਣਾਏ ਆ, ਜਿਨ੍ਹਾਂ 'ਚ ਲੇਡੀ ਪੁਲਿਸ ਵੀ ਹੈ, ਸਾਡੀ ਵਿਮਨ ਫੋਰਸ ਵੀ ਹੈ। ਉਹਦੇ ਨਾਲ ਸ਼ੱਕ ਨਹੀਂ ਪੈਂਦਾ ਕਿ ਕੌਣ ਫੈਮਿਲੀ ਜਾ ਰਹੀ ਹੈ। ਉਹ ਪੁਆਇੰਟ ਆਊਟ ਕਰਕੇ ਜਿਹੜਾ ਇਮੀਡੀਏਟਲੀ ਇਨਫੋਰਮੇਸ਼ਨ ਅੱਗੇ ਰਿਲੇ ਕਰ ਰਹੇ, ਜਿੱਥੇ ਸਾਰੀ ਸਕਸੈਸ ਹੋ ਰਹੀ ਹੈ। ਸੀਸੀਟੀਵੀ ਕੈਮਰਾ ਕਾਫੀ ਜ਼ਿਆਦਾ ਅਸੀਂ ਦੇਖ ਕੇ ਪੁਰਾਣੇ ਕ੍ਰਾਈਮ ਨੂੰ, ਜਿਹੜੇ ਐਸਕੇਪ ਰੂਟਸ ਨੇ, ਲਿੰਕ ਰੋਡਸ ਨੇ, ਜਿਹੜੀਆਂ ਸ਼ਹਿਰ 'ਚ ਲੈ ਕੇ ਜਾਂਦੀਆਂ, ਜਿੱਥੋਂ ਲੋਕਾਂ ਨੇ, ਕ੍ਰਿਮੀਨਲਸ ਨੇ ਪਿੱਛੇ ਐਸਕੇਪ ਕੀਤਾ, ਉਹ ਸਾਰਿਆਂ ਦੇ ਉੱਤੇ ਅਸੀਂ ਲਵਾਏ ਆ ਸਪੈਸ਼ਲ ਕੈਮਰਾਜ਼ ਔਰ ਹੁਣ ਵੀ ਪ੍ਰੋਸੈਸ ਜਾਰੀ ਹੈ। ਔਰ ਬਹੁਤ ਹਾਈ ਜਿਹੜੇ ਕੁਆਲਿਟੀ ਦੇ ਕੈਮਰਾਜ਼ ਲੱਗੇ ਨੇ ਔਰ ਉਹਨਾਂ ਤੇ ਚੈਕਿੰਗ ਵਾਸਤੇ ਟੀਮਾਂ ਵੀ ਲਾਈਆਂ, ਸੋ that ਉਹ ਸਰਪ੍ਰਾਈਜ਼ ਐਲੀਮੈਂਟ ਜਿਹੜਾ ਸਾਨੂੰ ਮਿਲਦਾ ਰਹੇ। ਜੇ ਕੋਈ ਥ੍ਰੈਟਨਡ ਪਰਸਨ ਹੈ ਜਾਂ ਕੋਈ ਕਿਤੇ ਵੀ ਜਿੱਥੇ ਸ਼ਰਾਰਤ ਹੋਣ ਦਾ ਕਿਤੇ ਹੈਗਾ ਸਾਨੂੰ ਐਪਰੀਹੈਂਸ਼ਨ, ਉੱਥੋਂ ਅਸੀਂ ਪਹਿਲਾਂ ਹੀ ਫੋਟੋਗ੍ਰਾਫਸ ਪਿਕ ਅਪ ਕਰ ਲਈਏ। ਉਹ ਸਪੈਸ਼ਲ ਸਕੁਆਡ ਸਾਡੇ ਸੀਆਈਏ ਦੀ ਤੇ ਹੋਰ ਟੀਮਾਂ ਬਣੀਆਂ ਹੋਈਆਂ। ਉਹਦੇ ਨਾਲ ਕੀ ਹੈ ਕਿ ਅਸੀਂ ਅਬਜ਼ਰਵ ਕਰ ਲੈਂਦੇ ਹਾਂ ਕਿ ਕੋਈ ਮੋਟਰਸਾਈਕਲ ਤੇ ਬੰਦੇ ਘੁੰਮ ਰਹੇ ਆ ਔਰ ਸਪੈਸ਼ਲੀ ਟੂ ਵੀਲਰ ਦੇ ਉੱਤੇ ਅਸੀਂ ਬੜਾ ਇਫੈਕਟਿਵ ਐਕਸ਼ਨ ਲਿਆ। ਉਹਦੇ ਨਾਲ ਹੀ ਜਿਹੜਾ ਹੈਗਾ ਕਿ ਤੁਸੀਂ ਦੇਖੋਗੇ ਕਿ ਜਿਹੜਾ ਸਟਰੀਟ ਕ੍ਰਾਈਮ, ਉਹ 'ਤੇ ਵੀ ਬਹੁਤ ਫਰਕ ਪਿਆ। ਛੋਟਾ ਮੋਟਾ ਕ੍ਰਾਈਮ ਹਮੇਸ਼ਾ ਹੀ ਸਮਾਜ 'ਚ ਹੁੰਦਾ ਰਹਿੰਦਾ, ਬਟ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਇਸ ਗੱਲ ਬਾਰੇ ਵਚਨਬੱਧ ਹਾਂ ਕਿ ਬਹੁਤ ਜਲਦੀ ਸਾਰੇ ਕ੍ਰਾਈਮ ਆਪਾਂ ਡਿਟੈਕਟ ਵੀ ਕੀਤੇ ਔਰ ਪ੍ਰੀਵੈਂਟ ਕਰਨ ਦੇ ਵਿੱਚ ਸਾਰੇ ਨਾਕਾਬੰਦੀ ਦੇ ਉੱਤੇ ਆਫੀਸਰਸ ਆਪ ਜਾਂਦੇ ਆ। ਟ੍ਰੈਫਿਕ ਚਲਾਨਸ ਆ, ਟ੍ਰੈਫਿਕ ਵਾਇਲੇਟਰਸ ਆ, ਇੰਪਾਊਂਡਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ। ਸੋ ਮੈਂ ਇਹ ਸਮਝਦਾ ਕਿ ਇਹਦੇ ਨਾਲ ਸਾਡਾ ਜਿਹੜਾ ਏਰੀਆ ਹੋਰ ਸੇਫ ਹੁੰਦਾ।